ਅਸੀਂ ਮੁੱਖ ਮੰਤਰੀ ਤੱਕ ਸਾਨੂੰ ਆਸ ਹੈ ਜੀ ਕਰਨਗੇ ਜੀ ਮੁੱਖ ਮੰਤਰੀ ਸਾਹਿਬ ਸਾਡਾ ਕੋਈ ਹੀਲਾ। ਜੇ ਸਾਡਾ ਹੀਲਾ ਨਾ ਹੋਇਆ ਜੀ, ਸਾਡਾ ਤਾਂ ਫਿਰ ਮਰਨ ਕਿਨਾਰੇ ਆ ਜੀ, ਅਸੀਂ ਤਾਂ ਆਤਮ ਹੱਤਿਆ ਕਰਾਂਗੇ, ਅਸੀਂ ਤਾਂ ਮਰਾਂਗੇ ਫਿਰ, ਹੋਰ ਕੁਝ ਨਹੀਂ ਸਾਡਾ।
ਕੁਛ ਰਿਹਾ ਨੀ, ਸਾਨੂੰ ਰੋਜ਼ ਕੁੱਟ ਦਊਗਾ ਖਾਣ ਪੀਣ ਨੂੰ ਜੀ। ਉਹ ਠੀਕ।
ਪਰ ਮਰਨਾ ਹੱਲ ਨਹੀਂ ਹੁੰਦਾ ਜੀ, ਲੜਾਈ ਲੜਨੀ ਚਾਹੀਦੀ ਹੈ।
ਫਿਰ ਅਸੀਂ ਖਾਵਾਂਗੇ ਕੀ ਜੀ? ਅਸੀਂ ਤਾਂ ਸਾਡਾ ਤਾਂ ਸਾਰਾ ਕੁਝ ਚਲੇ ਗਿਆ, ਅਸੀਂ ਦੁਨੀਆ ਤੇ ਕਿਵੇਂ ਰਹਾਂਗੇ ਇਹ ਦੱਸੋ?
ਉਹ ਠੇਕਾ ਹੁੰਦਾ ਵਿਚਾਰ
ਪੈਸੇ ਬਿਨਾਂ ਕਿਵੇਂ ਚੱਲਦਾ ਜੀ ਦੱਸੋ?
ਕਿ 5 ਦਿਨਾਂ 'ਚ ਮਸਲਾ ਹੱਲ ਨਾ ਹੋਇਆ ਤੇ ਆਤਮ ਹੱਤਿਆ ਵੀ ਕਰਨਗੇ।
ਲਾਸਟ 'ਚ ਜਾ ਕੇ ਕੋਠੀ ਵੇਚਤੀ ਜੀ, ਵੇਚ ਕੇ ਉਹ ਫਰਾਰ ਹੋ ਗਿਆ, ਸਾਡੇ ਹੱਥ ਨਹੀਂ ਆਇਆ ਜੀ। 80 ਲੱਖ ਰੁਪਇਆ ਸਾਡਾ ਉਹ ਖਤਮ ਹੋਇਆ ਜੀ। ਭਾਮਨ ਢੋਟ ਹੈਗਾ ਜੀ, MLA ਦਾ ਭਰਾ ਆ, ਵੀ ਉਹ ਮਸਲਾ ਹੱਲ ਕਰਨਗੇ। ਅਸੀਂ ਪਠਾਨ ਮਾਜਰੇ ਦਾ ਜੀ।
ਕਿਹੜੇ MLA ਦਾ?
ਤੇ ਉਹਨਾਂ 9 ਵਜੇ ਬੁਲਾਇਆ ਜੀ, ਅਸੀਂ ਉਹਦੇ ਘਰ ਚਲੇ। ਉਹ ਕਹਿੰਦਾ ਵੀ ਸਹੀ ਟਿਕਾਣੇ ਤੇ ਆ ਗਏ, ਵੀ ਮੈਂ ਤੁਹਾਡੇ ਪੈਸੇ ਵਾਪਸ ਕਰਾਊਂਗਾ। ਕਹਿੰਦਾ ਵੀ ਉੱਥੇ ਜਾ ਕੇ ਰਜਿਸਟਰੀ ਕਰਾਣੀ ਹੈ, ਵੀ ਤੁਸੀਂ ਨਾ ਨਾਲ ਜਾਇਓ। ਉੱਥੇ ਜਾ ਕੇ ਘਰ ਵਾਲੀ ਨੂੰ ਲੈ ਗਏ ਜੀ। ਇੱਥੇ ਜਾ ਕੇ ਉੱਥੇ ਗੱਡੀ 'ਚ ਇਹਨੂੰ ਪਾਣੀ ਪਿਆਇਆ, ਇਹ ਥੋੜ੍ਹਾ ਥੋੜ੍ਹਾ ਗੇੜੇ 'ਚ ਲੱਗੇ ਖਾਣ। ਫੋਨ ਬੰਦ ਕਰਕੇ ਜੀ ਅੰਦਰ ਜੇ ਗਏ, ਫੋਟੋ ਤਰਾ ਲਈ ਜੀ। ਉਹਦੀ ਬਜਾਏ ਕਿੱਲਾ ਦਾ ਕਿਹਾ ਜੀ, ਉਹ ਤਾਂ ਕਿਹਾ ਆਣਾ ਸੀ, ਉਹ ਨਾ ਉੱਪਰ ਦੂਜੀ ਲਾ ਕੇ ਜਾਲੀ ਰਜਿਸਟਰੀ ਦਿਖਾਤੇ ਇਹਨੂੰ। ਸਾਡੇ 5 ਕਿੱਲੇ ਚੱਕਤੇ ਜੀ, 5 ਕਿੱਲੇ ਆਪਣੇ ਨਾਂ ਕਰਾ ਗਿਆ ਅਮਨ ਢੋਟ।
ਪਰ ਕਿੱਲੇ ਦੇ ਬਦਲੇ ਤੁਹਾਡੇ ਤੋਂ ਝੂਠੀ ਰਜਿਸਟਰੀ ਕਰਾ ਲਈ ਗਈ।
ਹਾਂਜੀ, ਝੂਠੀ ਰਜਿਸਟਰੀ ਕਰਾ ਲਈ।
ਕਾਰ ਸਿੰਘ ਸਾਨੂੰ ਲੈ ਕੇ ਗਏ
ਬਲਕਾਰ ਨੇ ਪਾਇਆ ਜੀ ਇਹ। ਸਾਰੀ ਨਾ ਚੰਡਾਲ ਚੌਂਕੜੀ ਹੈ ਜੀ ਇਕੱਠੀ ਹੋਈ ਵੀ, ਸਾਰੇ ਠੱਗ ਟੋਲਾ ਜੀ ਇਹ।
ਲੜਾ ਕੇ। ਭੈਣ ਭਾਈ ਸਾਨੂੰ ਰੋਟੀ ਪਾਣੀ ਦੇ ਰਹੇ, ਦਵਾਈ ਬੂਟੀ ਜੋਗਾ ਕੋਈ ਪੈਸਾ ਵੀ ਕੁਛ ਨਹੀਂ ਸਾਡੇ ਕੋਲ ਹੈਗਾ। ਇੱਕ ਵੀ ਕੋਈ ਜਾਂ ਸਾਡੇ ਖਾਤੇ 'ਚ ਜਾਂ ਕੁਛ ਵੀ ਪੈਸਾ ਵੀ ਨਹੀਂ ਕੁਛ
ਇਹਦਾ ਪਲੀਜ਼ ਖਾਤਾ ਦੇਖ ਲਓ,
ਨਾ ਕੋਈ ਚੀਜ਼ ਸਾਡੇ ਕੋਲ। ਇੱਕ ਕੋਠੀ ਕੋਠੀ ਹੈ ਜਿਹੜੀ 'ਚ ਬੈਠੇ।
ਕੋਠੀ ਕੋਠੀ ਬਾਈ। ਜਲੰਧਰ ਜਾ ਕੇ ਪਠਾਨ ਮਾਜਰੇ ਨੇ ਕਿਹਾ ਵੀ ਭੈਣੇ ਮੈਂ ਤੇਰੀ ਜ਼ਮੀਨ ਵਾਪਸ ਮੋੜੂੰਗਾ, ਜੋ ਠੱਗ ਨੇ ਕਰਤਾ ਠੀਕ ਹੈ, ਵੀ ਤੁਸੀਂ ਘਬਰੋ ਨਾ, ਵੀ ਆਪਣੇ ਘਰ।
ਉਹ ਠੱਗ ਕਿਸ ਨੂੰ ਉਦੋਂ ਤੱਕ MLA Pathanmajra ਕਹਿ ਰਹੇ ਸੀ?
ਉਹ ਉਹਨੂੰ ਅਮਨ ਢੋਟ ਨੂੰ ਕਹਿ ਰਹੇ ਸੀ ਜਾ ਕੇ ਐਸਪੀ ਸਿਟੀ ਤੇ ਦਰਖਾਸਤ ਦੇ ਦਿਓ। ਅਸੀਂ ਉਹ ਦਰਖਾਸਤ ਦੇ ਦਿੱਤੀ ਜੀ। ਦਰਖਾਸਤ ਤਾਂ ਸਾਡੀ ਬਿਲਕੁਲ ਵੀ ਸੁਣਾਈ ਨਹੀਂ ਹੋਈ ਜੀ, ਸੁਣਾਈ ਨਹੀਂ।
ਪੁਲਿਸ ਕੀ ਕਹਿੰਦੀ ਸੀ ਮਾਮਲੇ 'ਚ?
ਪੁਲਿਸ ਕਹਿੰਦੀ ਵੀ ਪਠਾਨ ਮਾਜਰਾ ਕਰਾ ਸਕਦੇ ਆ, ਅਸੀਂ ਤਾਂ ਕੁਝ ਕਰਾ ਨਹੀਂ ਸਕਦੇ।
ਫਿਰ ਜਦੋਂ ਪਠਾਨ ਮਾਜਰਾ ਕੋਲ ਘਰ ਗਏ ਸੀ ਤੁਸੀਂ ਜਾਂ ਦਫ਼ਤਰ ਗਏ ਸੀ,
ਅਸੀਂ ਇੱਕ ਵਾਰੀ ਤਾਂ ਜਲੰਧਰ ਦੱਸਤਾ ਤੁਹਾਨੂੰ, ਫਿਰ ਘਰ ਗਏ ਜੀ, ਉਹਦੀ ਕੋਠੀ ਗਏ ਆ 4-5 ਵਾਰੀ ਕੋਠੀ।
ਉੱਥੇ ਕੀ ਕੀ ਗੱਲਬਾਤ ਹੋਈ?
ਉੱਥੇ ਜਿੱਦਣ ਅਸੀਂ ਸ਼ੁਰੂ ਦਿਨ ਗਏ ਨਾ ਸ਼ਾਮ ਨੂੰ, ਕਹਿੰਦਾ ਜੀ ਵੀ ਨਾ ਤਾਂ ਮੈਂ ਆਪਣਾ ਪੱਤਰਕਾਰਾਂ ਤੋਂ ਡਰਦਾ ਕਿਸੇ ਤੋਂ, ਨਾ ਮੈਂ ਆਪਣਾ ਕਿਸਾਨ ਯੂਨੀਅਨ ਤੋਂ ਡਰਦਾ, ਨਾ ਮੈਂ ਕਿਸੇ ਬੰਦੇ ਤੋਂ ਡਰਦਾ ਨਹੀਂ। ਜੇ ਮੈਂ ਕਰਾਊਂਗਾ ਮੈਂ ਆਪਣੀ ਮਰਜ਼ੀ ਤੋਂ ਕਰਾ ਸਕਦਾ।
ਮਸਲਾ ਜ਼ਿਲ੍ਹਾ ਪਟਿਆਲੇ ਦੇ ਪਿੰਡ ਜਲਾਲਪੁਰ ਦਾ ਹੈ, ਜਿੱਥੇ ਇੱਕ ਕੋਠੀ ਦਾ ਮਸਲਾ ਸੀ। ਪਹਿਲਾਂ ਉੱਥੋਂ ਸ਼ੁਰੂਆਤ ਹੋਈ। ਉਸੇ ਹੀ ਪਿੰਡ ਦੇ ਇਹ ਬਜ਼ੁਰਗ ਨੇ ਦੋਵੇਂ ਜੀ ਰੋਂਦੇ ਕੁਰਲਾਉਂਦੇ ਹੋਏ ਜਾਂਦੇ ਨੇ MLA ਦੇ ਖਾਸ ਇੱਕ ਸ਼ਖਸ ਦੇ ਨਾਲ, ਜਿਸ ਦਾ ਨਾਮ ਅਮਨ ਢੋਟ ਦੱਸਿਆ ਜਾ ਰਿਹਾ। ਪ੍ਰੈਸ ਕਾਨਫਰੰਸ 'ਚ ਇਹਨਾਂ ਨੇ ਜ਼ਿਕਰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਡੇ ਪਹਿਲਾਂ ਵਾਲੇ ਪੈਸੇ ਤਾਂ ਕੀ ਮੁੜਨੇ ਸੀ, ਇੱਕ ਕਿੱਲੇ ਦੇ ਬਹਾਨੇ ਸਾਡੇ ਹੀ 3-4 ਕਿੱਲੇ ਰੋੜ ਕੇ ਲੈ ਗਏ।
ਦਰਅਸਲ ਇਹ ਮਸਲੇ ਦੀ ਜੜ ਕੀ ਹੈ, ਕੱਲੀ ਕੱਲੀ ਗੱਲ ਇਹਨਾਂ ਦੀ ਜ਼ੁਬਾਨੀ ਸੁਣਾਂਗੇ ਕਿ ਕਿਹੜੇ ਕਿਹੜੇ MLA ਦੀ ਇਨਵੋਲਵਮੈਂਟ ਹੈ, ਕਿਸ ਪੋਲੀਟੀਕਲ ਬੰਦਿਆਂ ਦੀ ਸ਼ਹਿ ਦੇ ਕਰਕੇ ਠੱਗਿਆ ਠੱਗਿਆ ਅੱਜ ਮਹਿਸੂਸ ਕਰ ਰਹੇ ਨੇ ਤੇ ਦਾਅਵਾ ਇਹ ਕਰ ਰਹੇ ਨੇ ਕਿ 5 ਦਿਨਾਂ 'ਚ ਮਸਲਾ ਹੱਲ ਨਾ ਹੋਇਆ ਤੇ ਆਤਮ ਹੱਤਿਆ ਵੀ ਕਰਨਗੇ। ਇੰਨਾ ਦੁਖੀ ਹੋ ਕੇ ਕਿਉਂ ਬੋਲਣਾ ਪੈ ਰਿਹਾ, ਸਾਰੀ ਗੱਲ ਸੁਣਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਇਹ ਸਾਰੇ ਮਸਲੇ ਦੇ ਵਿੱਚੋਂ ਫਸੇ ਕਿਵੇਂ, ਪਹਿਲਾਂ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਅਸੀਂ ਜਲਾਲਪੁਰ ਆਪਣੀ ਕੋਠੀ 'ਚ ਰਹਿੰਦੇ ਸੀ।
ਜੀ।
ਉੱਥੇ ਅਸੀਂ ਇੱਕ ਨਾ ਕੋਠੀ ਪਹਿਲਾਂ ਬਣਾ ਕੇ ਵੇਚੀ ਸੀ। ਉਸ ਤੋਂ ਬਾਅਦ ਉਹ ਕੋਠੀ ਉਹ ਮੁੰਡੇ ਨੇ ਬਣਾਈ ਸੀ। ਉੱਥੇ ਆ ਕੇ ਜੀ ਉਹ ਸਾਡੇ ਨਾਲ ਕੋਠੀ 'ਚ ਮਤਲਬ ਕਹਿੰਦਾ ਵੀ ਤੁਸੀਂ ਪੈਸੇ ਹੈਗੇ ਨੇ ਵੀ ਮੈਂ ਤੁਹਾਡੇ ਨਾਲ ਰਲ ਜਾਂਦਾ ਜੀ।
ਜੀ।
ਬਸ ਜੀ ਉਹ ਰਲ ਗਿਆ ਜੀ, ਸਾਡੇ ਨਾਲ ਰਹੀ ਗਿਆ, ਕੋਠੀ ਬਣਾਈ ਗਿਆ। ਉਹਨੇ ਲਾਸਟ 'ਚ ਜਾ ਕੇ ਕੋਠੀ ਵੇਚਤੀ ਜੀ, ਵੇਚ ਕੇ ਫਰਾਰ ਹੋ ਗਿਆ, ਸਾਡੇ ਹੱਥ ਨਹੀਂ ਆਇਆ ਜੀ। 80 ਲੱਖ ਰੁਪਇਆ ਸਾਡਾ ਉਹ ਖਤਮ ਹੋਇਆ ਜੀ। ਫਿਰ ਉਹ ਵਿੱਚੇ ਬੰਦਾ ਇੱਕ ਸਨੌਰ ਦਾ ਭੇਜ ਕੇ ਜੀ ਉਹਨੇ ਨਾਲ ਦੀ ਨਾਲ ਕਹਿੰਦਾ ਵੀ ਆਪਾਂ ਅਮਨ ਢੋਟ ਹੈਗਾ ਜੀ MLA ਦਾ ਭਰਾ ਆ, ਵੀ ਉਹ ਮਸਲਾ ਹੱਲ ਕਰਨਗੇ। ਅਸੀਂ ਪਠਾਨ ਮਾਜਰੇ ਦਾ ਜੀ।
ਕਿਹੜੇ MLA ਦਾ?
ਅਸੀਂ ਚਲੇ ਗਏ ਜੀ, ਸਵੇਰੇ ਉਹਨਾਂ 9 ਵਜੇ ਬੁਲਾਇਆ ਜੀ, ਅਸੀਂ ਉਹਦੇ ਘਰ ਚਲੇ ਗਏ। ਉਹ ਕਹਿੰਦਾ ਵੀ ਸਹੀ ਟਿਕਾਣੇ 'ਤੇ ਆ ਗਏ, ਵੀ ਮੈਂ ਤੁਹਾਡੇ ਪੈਸੇ ਵਾਪਸ ਕਰਾਊਂਗਾ। ਚੱਲਦਾ ਰਿਹਾ ਜੀ, ਹਫ਼ਤਾ ਕੁ ਚੱਲਦਾ ਰਿਹਾ। ਬਸ ਝੂਠੀ ਨੂੰ ਸਾਨੂੰ ਕਹੀ ਗਿਆ ਜੀ ਮੈਂ ਅੱਜ ਪੁਲਿਸ ਦੇ ਚੁਕਾਣਾ, ਇਹਨੂੰ ਫਲਾਣਾ ਕਰਨਾ। ਉਹਨੇ ਪੂਰੀ ਮਤਲਬ ਸਕੀਮ ਲਾ ਕੇ ਜੀ ਆਪਣੀ ਸਾਨੂੰ ਕਹਿਣ ਲੱਗ ਗਿਆ ਵੀ ਆਪਣਾ ਤੁਹਾਨੂੰ ਨਾ ਕਿੱਲਾ ਦੇ ਦਿੰਦੇ ਆ, ਸਨੌਰ ਕਿੱਲਾ ਪਿਆ ਇੱਕ, ਵੀ ਪੈਸੇ ਤਾਂ ਹੈਗੇ ਨਹੀਂ ਨਾ ਵਾ, ਵੀ ਇਹਦੇ ਸਾਲੇ ਦਾ ਕਿੱਲਾ ਦੇ ਦਿੰਦੇ ਆ, ਆਪਸ ਵਿੱਚ ਸਾਲਾ ਭਣੋਈਆ ਜਿਵੇਂ ਮਰਜ਼ੀ ਨਿਬੜਨ। ਮੈਂ ਕਿਹਾ ਜੀ ਠੀਕ ਹੈ, ਸਾਨੂੰ ਤਾਂ ਕਿੱਲਾ ਦੇ ਦੇ, ਕਿੱਲਾ ਠੀਕ ਹੈ। ਚੱਲ ਜੀ ਉਹ ਕਿੱਲੇ ਦੀ 5-4 ਦਿਨ ਬਾਅਦ ਉਹ ਕਹਿੰਦਾ ਵੀ ਮੈਨੂੰ ਫੁੱਫੜ ਬਣਾ ਲਿਆ ਜੀ, ਇਹਨੂੰ ਭੂਆ ਬਣਾ ਲਿਆ। ਕਹਿੰਦਾ ਵੀ ਆਪਾਂ ਅੱਜ ਦੀ ਰਜਿਸਟਰੀ ਕਰਾ ਦਈਏ। ਮੈਂ ਕਿਹਾ ਕਰਾ ਦਿਓ ਜੀ। ਲੈ ਗਿਆ ਜੀ 7 ਤੇ 4-5 ਲੱਖ ਰੁਪਈਆ ਨਾਲੇ ਖਰਚੇ ਦਾ ਲੈ ਗਿਆ ਜੀ। ਕਹਿੰਦਾ ਵੀ ਉੱਥੇ ਜਾ ਕੇ ਰਜਿਸਟਰੀ ਕਰਾਉਣੀ ਹੈ, ਵੀ ਤੁਸੀਂ ਨਾ ਨਾਲ ਜਾਇਓ। ਤਾਂ ਹੀ ਧੋਖਾ ਖਾ ਗਏ ਜੀ ਅਸੀਂ। ਅਤੇ ਮੈਨੂੰ ਲੈ ਨਹੀਂ ਗਏ। ਕਹਿੰਦਾ ਵੀ ਉੱਥੇ ਉਹਨੂੰ ਬੰਦੇ ਪਾਰਟੀ ਨਾਲ ਤੇਰੀ ਲੜਾਈ ਹੋ ਜਾਏਗੀ। ਉੱਥੇ ਜਾ ਕੇ ਘਰ ਵਾਲੀ ਨੂੰ ਲੈ ਗਏ ਜੀ। ਇੱਥੇ ਜਾ ਕੇ ਉੱਥੇ ਗੱਡੀ 'ਚ ਇਹਨੂੰ ਪਾਣੀ ਪਿਆ ਆ, ਇਹ ਥੋੜ੍ਹਾ ਥੋੜ੍ਹਾ ਗੇੜੇ 'ਚ ਲੱਗ ਗਈ ਖਾਣ। ਇਹਨੂੰ ਸੂਝ ਬੂਝ ਨਹੀਂ ਇੰਨੀ ਬਾਹਰ ਨਹੀਂ, ਮਤਲਬ 50% 25-30% ਇਹ ਮਤਲਬ ਕਿ ਉਹ ਹੋ ਗਈ ਜੀ। ਤਾਂ ਉਸ ਤੋਂ ਬਾਅਦ ਇਹਦਾ ਫੋਨ ਬੰਦ ਕਰਤੇ ਉਹਨਾਂ ਨੇ। ਫੋਨ ਬੰਦ ਕਰਕੇ ਜੀ ਅੰਦਰ ਜੇ ਗਏ, ਫੋਟੋ ਤਰਾ ਲਈ ਜੀ। ਉਹਦੀ ਬਜਾਏ ਕਿੱਲਾ ਦਾ ਕਿਹਾ ਜੀ, ਉਹ ਤਾਂ ਕਿਹਾ ਆਣਾ ਸੀ, ਉਹ ਨਾ ਉੱਪਰ ਦੂਜੀ ਲਾ ਕੇ ਜਾਲੀ ਰਜਿਸਟਰੀ ਦਿਖਾਤੇ ਇਹਨੂੰ। ਸਾਡੇ 5 ਕਿੱਲੇ ਚੱਕਤੇ ਜੀ, 5 ਕਿੱਲੇ ਆਪਣੇ ਨਾਂ ਕਰਾ ਗਿਆ ਅਮਨ ਢੋਟ।
ਮਤਲਬ ਕੋਠੀ ਦੇ ਜਿਹੜੇ ਪੈਸੇ ਤੁਹਾਡੇ 80 ਲੱਖ ਦੱਸਦੇ ਹੋ ਠੱਗੇ ਗਏ ਸੀ, ਉਹ ਲੈਣ ਦੇ ਬਦਲੇ ਕਿੱਲਾ ਲੈਣਾ ਸੀ, ਪਰ ਕਿੱਲੇ ਦੇ ਬਦਲੇ ਤੁਹਾਡੇ ਤੋਂ ਝੂਠੀ ਰਜਿਸਟਰੀ ਕਰਾ ਲਈ ਗਈ।
ਹਾਂਜੀ ਹਾਂ, ਕਿੱਲਾ ਲੈਣਾ ਸੀ। ਹਾਂਜੀ, ਝੂਠੀ ਰਜਿਸਟਰੀ ਕਰਾ ਲਈ ਜੀ। ਅਸੀਂ 2 ਮਹੀਨੇ ਢਾਈ ਹੋ ਗਏ ਜੀ, ਅਸੀਂ ਬਹੁਤ ਪਰੇਸ਼ਾਨ ਹਾਂ, ਬਹੁਤ ਜ਼ਿਆਦਾ।
ਪਰ ਇਹ ਗੱਲ ਪ੍ਰੈਕਟੀਕਲੀ ਜੀ ਜੱਚਦੀ ਨਹੀਂ ਕਿ ਤੁਹਾਡੀ ਮਰਜ਼ੀ ਤੋਂ ਬਿਨਾਂ ਤੁਹਾਡੀ ਜ਼ਮੀਨ ਕਿਵੇਂ ਕੋਈ ਖੋ ਸਕਦਾ।
ਇਹ ਅਨਪੜ੍ਹ ਸੀ ਜੀ, ਲੈ ਗਿਆ। ਮੈਨੂੰ ਕਹਿੰਦਾ ਜੇ ਤੂੰ ਨਾਲ ਜਾਏਗਾ ਤਾਂ ਉੱਥੇ ਲੜਾਈ ਹੋ ਜਾਏਗੀ, ਰੌਲਾ ਪੈ ਜਾਏਗਾ, ਕਿਸੇ ਭੈਣ ਭਾਈ ਨੂੰ ਨਹੀਂ ਦੱਸਣਾ ਕੁਛ ਨਹੀਂ। ਸਾਨੂੰ ਇਹੋ ਜਿਹਾ ਉਹਨੇ ਬੰਗਲਾਇਆ ਜੀ ਨਾ, ਸਾਨੂੰ ਲਾਲਚ ਦੇ ਬਾਅਦ ਪਾ ਦਿਆ ਵੀ ਕਹਿੰਦਾ ਮੈਂ ਤੇਰੇ ਪੈਸੇ ਮੜਵਾ ਰਿਹਾ ਜੀ, ਇਹ ਕਰ ਰਿਹਾ, ਉਹ ਕਰ ਰਿਹਾ ਜੀ।
ਉਹ ਜ਼ਮੀਨ ਕਿਸ ਦੇ ਨਾਂ ਤੇ ਸੀ?
ਇਹਨਾਂ ਦੇ ਨਾਂ ਸੀ ਜੀ। ਹਾਂਜੀ ਹਾਂਜੀ, ਇਹਨਾਂ ਨੂੰ ਲੈ ਕੇ।
ਇਸੇ ਕਰਕੇ ਉਹ ਇਹਨਾਂ ਨੂੰ ਲੈ ਕੇ ਗਏ। ਤੁਹਾਨੂੰ ਜਿਸ ਦਿਨ ਲੈ ਕੇ ਉੱਥੇ ਜਾਂਦੇ ਆ ਅੰਦਰ ਜਿੱਥੇ ਸਾਰੀ ਕਾਰਵਾਈ ਹੋਣੀ ਸੀ ਰਜਿਸਟਰੀ ਵਾਲੀ, ਉੱਥੇ ਤੁਹਾਨੂੰ ਕੀ ਦੱਸਿਆ ਗਿਆ?
ਮੈਨੂੰ ਕੁਛ ਨਹੀਂ ਪੁੱਛਿਆ ਜੀ, ਮੇਰੀ ਫੋਟੋ ਤਾਰੀ ਹੈ ਜੀ, ਦਸਤਖਤ ਕਰਾਏ ਗਏ ਜੀ ਮੇਰੇ ਤੋਂ।
ਬਸ ਮੇਰੀ ਫੋਟੋ ਤਾਰੀ ਹੈ ਜੀ।
ਉਸ ਵਕਤ ਤੁਹਾਡੇ ਮਨ ਵਿੱਚ ਇਹੀ ਸੀ ਕਿ ਸਾਡੇ ਠੱਗੇ ਹੋਏ ਪੈਸੇ ਮੁੜੇ ਆਉਣਗੇ ਕਿੱਲੇ ਦੇ ਰੂਪ 'ਚ?
ਹਾਂਜੀ, ਮੇਰੇ ਨਾਲ ਮੈਂ ਪੁੱਛਿਆ ਵੀ ਉਹਨਾਂ ਨੂੰ ਵੀ ਇਹ ਕਿੱਲਾ, ਕਹਿ ਰਹੇ ਹਾਂਜੀ ਕਿੱਲਾ ਨਾ ਹੋ ਰਿਹਾ ਤੁਹਾਡੇ ਜੀ, ਜਿਹੜਾ ਭਾਈ ਕਰਾ ਰਿਹਾ ਸੀ ਨਾ ਵੀ ਉਹ ਸਨੌਰ ਵਾਲਾ ਕਹਿ ਰਹੇ ਹਾਂਜੀ ਕਿੱਲਾ ਨਾ ਤੁਹਾਡੇ।
ਅੱਛਾ, ਪਰ ਕਦੋਂ ਪਤਾ ਲੱਗਦਾ ਤੁਹਾਨੂੰ ਕਿ ਉਹ ਕਿੱਲਾ ਤਾਂ ਕੀ ਆਉਣਾ ਸੀ, ਚਾਰ ਵੀ ਗਏ?
ਹਾਂਜੀ।
ਸਾਨੂੰ ਕਈ ਦਿਨਾਂ ਬਾਅਦ ਨਾ ਜੀ ਸਾਡੇ ਰਿਸ਼ਤੇ ਇਹਨੇ ਕਿਆ ਕਰਿਆ ਨਾ ਜੀ, ਕਹਿੰਦਾ ਫੁੱਫੜ ਜੀ ਆਪਣਾ ਕੰਮ ਹੋ ਗਿਆ। ਹਾਂਜੀ ਹਾਂਜੀ ਹਾਂਜੀ। ਇੱਕ ਮਹੀਨੇ ਬਾਅਦ ਇਹ ਵੇਚਣ ਲੱਗ ਗਿਆ ਜੀ ਜ਼ਮੀਨ ਨੂੰ ਵੇਚਣ ਲੱਗ ਗਿਆ। ਸਾਡੇ ਰਿਸ਼ਤੇਦਾਰਾਂ ਕੋਲ ਨਾ ਜੀ ਉਹ ਵਧੀਆ ਉਹਨਾਂ ਦਾ ਉਹ ਆਪਣਾ ਕੰਮਕਾਰ ਉੱਥੇ ਨਾ ਚਲੇ ਗਿਆ ਬੰਦਾ ਇੱਕ ਡੀਲਰ, ਕਹਿੰਦਾ ਜੀ ਤੁਸੀਂ 2 ਲੱਖ ਰੁਪਏ ਜੇਬ 'ਚ ਪਾਓ, ਮੈਂ ਤੁਹਾਨੂੰ ਜ਼ਮੀਨ ਦਵਾਨਾ। ਕਹਿੰਦਾ ਕਿਹੜੀ ਜ਼ਮੀਨ? ਕਹਿੰਦਾ ਜੀ ਆਹ ਜ਼ਮੀਨ ਹੈ। ਉਹ ਕਹਿੰਦਾ ਇਹ ਤਾਂ ਸਾਡੇ ਰਿਸ਼ਤੇਦਾਰਾਂ ਦੀ ਹੈ। ਸਾਨੂੰ ਮੁੰਡੇ ਨੇ ਰਾਤ ਨੂੰ ਫੋਨ ਕਰਿਆ ਜੀ, ਅਸੀਂ ਸਾਰੀ ਰਾਤ ਕਾਂਬਲੇ ਵਾਂਗ ਕੰਧਾਂ ਦੇ ਟੱਕਰਾਂ ਮਾਰੀਆਂ ਜੀ। ਅਸੀਂ ਪੁੱਛਿਆ, ਕਹਿੰਦਾ ਐ ਵੀ ਕਿਸੇ ਦੀ ਜ਼ਮੀਨ ਹੋ ਜਾਂਦੀ ਹੈ। ਸਵੇਰੇ ਅਸੀਂ ਦੇਖਿਆ ਨੈੱਟ 'ਤੇ ਚੜ੍ਹੀ ਵੀ ਜੀ, ਸਾਰਾ ਕੁਝ ਹੋਇਆ ਵਾ। ਉਹਨਾਂ ਸਾਨੂੰ ਕੋਈ ਆਈ ਗਈ ਨਹੀਂ ਦਿੱਤੀ। ਢੋਟ ਕੋਲ ਗਏ ਵੀ ਜੀ ਅਸੀਂ, ਅੰਦਰ ਕੁੰਡਾ ਲਾ ਕੇ ਬੈਠ ਗਿਆ ਕਮਰੇ 'ਚ।
ਇਹ ਅਮਨ ਢੋਟ ਦੀ ਐਂਟਰੀ ਕਿਵੇਂ ਹੋ ਗਈ? ਤੁਸੀਂ ਉਹਨਾਂ ਨੂੰ ਬੁਲਾਇਆ ਸੀ ਰੌਲੇ ਦੇ ਵਿੱਚ ਜਾਂ ਕਿਸੇ ਹੋਰ ਨੇ?
ਨਹੀਂ ਜੀ ਨਹੀਂ, ਸਨੌਰ ਦਾ ਹੈ ਜੀ, ਉਹਦੇ ਨਾਲ ਕਿਹਾ ਉਹ ਬਲਕਾਰ ਨੇ ਪਾਇਆ ਜੀ।
ਬਲਕਾਰ ਸਿੰਘ ਸਾਨੂੰ ਲੈ ਕੇ ਗਿਆ,
ਇਹ ਸਾਰੀ ਨਾ ਚੰਡਾਲ ਚੌਂਕੜੀ ਹੈ ਜੀ ਇਕੱਠੀ ਹੋਈ ਵੀ, ਸਾਰੇ ਠੱਗ ਟੋਲਾ ਜੀ ਇਹ।
ਬੁਲਾ ਕੇ।
ਸਾਨੂੰ ਦੇਖ ਲਿਆ ਵੀ ਇਕੱਲਾ ਜਣਾ ਉਰੇ ਰਹਿ ਰਿਹਾ ਜੀ, ਇਹ ਸਿਆਣੇ ਨੇ, ਅਨਪੜ੍ਹ ਬੰਦੇ ਨੇ, ਉਹਨਾਂ ਨੇ ਚੱਕਤਾ ਜੀ ਸਾਡਾ ਕੰਮ।
ਤੇ ਜਦੋਂ ਇਹ ਤੁਹਾਨੂੰ ਪਤਾ ਲੱਗ ਗਿਆ ਕਿ ਇੰਨੇ ਕਰੋੜ ਦੀ ਸਾਡੇ ਨਾਲ ਠੱਗੀ ਹੋ ਗਈ ਹੈ, ਜ਼ਮੀਨ ਸਾਡੀ ਤਾਂ ਆਉਣੀ ਤਾਂ ਕੀ ਸੀ, ਚਲੀ ਗਈ ਹੱਥੋਂ, ਹੁਣ ਕਿੰਨੇ ਕਿੱਲੇ ਬਚੇ ਆ ਤੁਹਾਡੇ ਕੋਲ?
ਹਾਂ, ਚਲੀ ਗਈ ਜੀ।
ਕੁਛ ਵੀ ਨਹੀਂ ਬਚਿਆ ਜੀ, ਕੁਛ ਵੀ ਨਹੀਂ।
ਕੁਛ ਵੀ ਨਹੀਂ ਬਚਿਆ ਜੀ ਸਾਡੇ ਕੋਲ, ਅਸੀਂ ਤਾਂ ਰੋਡ ਤੇ ਆ ਗਏ ਜੀ।
ਅਸੀਂ ਭੈਣ ਭਾਈ ਸਾਨੂੰ ਰੋਟੀ ਪਾਣੀ ਦੇ ਰਹੇ, ਦਵਾਈ ਬੂਟੀ ਜੋਗਾ ਕੋਈ ਪੈਸਾ ਵੀ ਕੁਛ ਨਹੀਂ ਸਾਡੇ ਕੋਲ ਹੈਗਾ। ਇੱਕ ਵੀ ਕੋਈ ਜਾਂ ਸਾਡੇ ਖਾਤੇ 'ਚ ਜਾਂ ਕੁਛ ਵੀ ਪੈਸਾ ਵੀ ਨਹੀਂ, ਕੁਛ
ਇਹ ਤਾਂ ਪਲੀਜ਼ ਖਾਤਾ ਦੇਖ ਲਓ ਜੀ, ਕੁਛ ਨਹੀਂ,
ਨਾ ਕੋਈ ਚੀਜ਼ ਸਾਡੇ ਕੋਲ। ਇੱਕ ਕੋਠੀ ਕੋਠੀ ਹੈ ਜਿਹੜੀ 'ਚ ਬੈਠੇ।
ਕੋਠੀ ਕੋਠੀ ਰਹਿ ਗਈ।
ਤੁਹਾਡਾ ਕੀ ਰਿਸ਼ਤਾ ਜੀ ਇਹਨਾਂ ਨਾਲ?
ਇਹ ਮੇਰੇ ਜਿਸ ਤਰ੍ਹਾਂ ਫਰੈਂਡ ਬਣੇ ਹੋਏ ਹੁੰਦੇ ਜੀ, ਮੈਂ ਇਹਨਾਂ ਦੇ ਘਰ ਆਉਂਦੀ ਜਾਂਦੀ ਹਾਂ, ਰੋਟੀ ਪਾਣੀ ਖਾਂਦਾ ਤਾਂ ਚਾਹ ਪਾਣੀ ਪੀਂਦਾ ਤਾਂ ਸਭ ਕੁਛ ਪੁੱਤ ਬਣਿਆ ਵਾ ਤਾਂ ਇਹਨਾਂ ਦਾ। ਕਹਿੰਦਾ ਮੈਂ ਤੁਹਾਡੇ ਨਾਲ ਚੰਗਾ ਵਿਹਾਰ ਰੱਖੂੰਗਾ। ਇਹ ਤਾਂ ਜਦੋਂ ਇਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ, ਮੈਂ ਕਿਹਾ ਵੀ ਤੁਸੀਂ ਉੱਠੋ ਵੀ ਜਾ ਕਿਉਂ ਰਹੇ ਹੋ, ਤੁਸੀਂ ਮਰ ਕਿਉਂ ਰਹੇ ਹੋ? ਉਹਨਾਂ ਨੇ ਤਾਂ ਵੀਡੀਓ, ਉਹਨਾਂ ਨੇ ਤਾਂ ਫੇਸਬੁੱਕ ਪਰ ਵੀ ਦਿਖਾਤਾ ਸਾਰਾ ਕੁਛ ਵੀ ਇਹ ਠੱਗ ਹੈ, ਆਪ ਨੂੰ ਠੱਗ ਨਹੀਂ ਬਣਾਇਆ, ਇਹਨਾਂ ਨੂੰ ਠੱਗ ਬਣਾਤਾ।
ਅੱਛਾ, ਤੁਹਾਡੇ ਤੋਂ ਹੁਣ ਮੈਂ ਇਹ ਪੁੱਛਦਾ, ਜਦੋਂ ਇਹ ਸਾਰਾ ਕੁਝ ਹੋ ਜਾਂਦਾ ਨਾ ਤਾਂ ਫਿਰ ਬੰਦਾ ਝਾਕ ਕਰਦਾ ਹੈ ਕਿ ਪੁਲਿਸ ਸੁਣੇ ਸਾਡੀ,
ਹਾਂਜੀ।
ਹਾਂਜੀ,
ਸਰਕਾਰ ਸੁਣੇ। ਸਭ ਤੋਂ ਪਹਿਲੀ ਵਾਰੀ ਅਪੀਲ ਲੈ ਕੇ ਕਿੱਥੇ ਜਾਂਦੇ ਹੋ ਤੁਸੀਂ?
ਅਸੀਂ ਐਸਪੀ ਸਿਟੀ ਤੇ ਗਏ ਸੀਗੇ ਜੀ।
ਪਠਾਨ ਮਾਜਰੇ ਕੋਲ ਗਏ।
ਨਹੀਂ ਨਹੀਂ, ਉਹ ਹਾਂ ਪਹਿਲਾਂ ਸ਼ੁਰੂ ਅਸੀਂ ਜਲੰਧਰ ਗਏ ਜੀ। ਜਲੰਧਰ ਜਾ ਕੇ ਪਠਾਨ ਮਾਜਰੇ ਨੇ ਕਿਹਾ ਵੀ ਭੈਣੇ ਮੈਂ ਤੇਰੀ ਜ਼ਮੀਨ ਵਾਪਸ ਮੋੜੂੰਗਾ, ਜੋ ਠੱਗ ਨੇ ਕਰਤਾ ਠੀਕ ਹੈ, ਵੀ ਤੁਸੀਂ ਘਬਰੋ ਨਾ, ਵੀ ਆਪਣੇ ਘਰ।
ਉਹ ਠੱਗ ਕਿਸ ਨੂੰ ਉਦੋਂ ਤੱਕ MLA Pathan Majra ਕਹਿ ਰਹੇ ਸੀ,
ਉਹ ਉਹਨੂੰ ਅਮਨ ਢੋਟ ਨੂੰ ਕਹਿ ਰਹੇ ਸੀ।
ਜਿਹੜਾ ਉਹਨਾਂ ਦਾ ਤੁਸੀਂ ਕਹਿੰਦੇ ਹੋ ਭਰਾ ਬਣਿਆ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਕਹਿੰਦਾ ਵੀ ਜੋ ਉਹਨੇ ਕਰਤਾ ਕੋਈ ਗੱਲ ਨਹੀਂ, ਵੀ ਮੈਂ ਤੁਹਾਡੀ ਜ਼ਮੀਨ ਵਾਪਸ ਕਰਾਊਂਗਾ। ਉਹ ਕਹਿੰਦਾ ਵੀ ਜਾ ਕੇ ਐਸਪੀ ਸਿਟੀ 'ਤੇ ਦਰਖਾਸਤ ਦੇ ਦਿਓ। ਅਸੀਂ ਉਹ ਦਰਖਾਸਤ ਦੇ ਦਿੱਤੀ ਜੀ। ਦਰਖਾਸਤ ਤਾਂ ਸਾਡੀ ਬਿਲਕੁਲ ਵੀ ਸੁਣਾਈ ਨਹੀਂ ਹੋਈ ਜੀ, ਕੋਈ ਸੁਣਾਈ ਹੀ ਨਹੀਂ।
ਪੁਲਿਸ ਕੀ ਕਹਿੰਦੀ ਸੀ ਮਾਮਲੇ 'ਚ?
ਪੁਲਿਸ ਕਹਿੰਦੀ ਵੀ ਪਠਾਨ ਮਾਜਰਾ ਕਰਾ ਸਕਦੇ ਆ, ਅਸੀਂ ਤਾਂ ਕੁਝ ਕਰਾ ਨਹੀਂ ਸਕਦੇ।
ਫਿਰ ਜਦੋਂ ਪਠਾਨ ਮਾਜਰਾ ਕੋਲ ਘਰ ਗਏ ਸੀ ਤੁਸੀਂ ਜਾਂ ਦਫ਼ਤਰ ਗਏ ਸੀ?
ਅਸੀਂ ਇੱਕ ਵਾਰੀ ਤਾਂ ਜਲੰਧਰ ਦੱਸਤਾ ਤੁਹਾਨੂੰ, ਫਿਰ ਘਰ ਗਏ ਜੀ, ਉਹਦੀ ਕੋਠੀ ਗਏ ਆ 4-5 ਵਾਰੀ ਕੋਠੀ।
ਉੱਥੇ ਕੀ ਕੀ ਗੱਲਬਾਤ ਹੋਈ?
ਉੱਥੇ ਜਿੱਦਣ ਅਸੀਂ ਸ਼ੁਰੂ ਦਿਨ ਗਏ ਨਾ ਸ਼ਾਮ ਨੂੰ, ਕਹਿੰਦਾ ਜੀ ਵੀ ਨਾ ਤਾਂ ਮੈਂ ਆਪਣਾ ਪੱਤਰਕਾਰਾਂ ਤੋਂ ਡਰਦਾ ਕਿਸੇ ਤੋਂ, ਨਾ ਮੈਂ ਆਪਣਾ ਕਿਸਾਨ ਯੂਨੀਅਨ ਤੋਂ ਡਰਦਾ, ਨਾ ਮੈਂ ਕਿਸੇ ਬੰਦੇ ਤੋਂ ਡਰਦਾ ਨਹੀਂ। ਜੇ ਮੈਂ ਕਰਾਊਂਗਾ ਮੈਂ ਆਪਣੀ ਮਰਜ਼ੀ ਤੋਂ ਕਰਾ ਸਕਦਾ, ਬਾਕੀ ਮੈਂ ਕਿਸੇ ਤੋਂ ਡਰਦਾ ਡੁਰਦਾ ਨਹੀਂ। ਜੇ ਤੁਸੀਂ ਮੈਨੂੰ ਧਮਕੀਆਂ, ਮੈਂ ਕਿਹਾ ਜੀ ਅਸੀਂ ਤਾਂ ਗਰੀਬ ਬੰਦੇ, ਅਸੀਂ ਕਿਹੜਾ ਤੁਹਾਨੂੰ ਧਮਕੀਆਂ ਦੇਣ ਆਏ ਆ, ਅਸੀਂ ਤਾਂ ਤੁਹਾਡੀ ਬੇਨਤੀ ਕਰਨ ਆਏ ਵੀ ਅਸੀਂ ਠੱਗੇ ਗਏ, ਸਾਨੂੰ ਇਹ ਸਾਡਾ ਸੁਣੋ ਜੀ।
ਤੁਸੀਂ ਕਿਹਾ ਜਲੰਧਰ ਤੇ MLA ਮੰਨ ਗਏ ਕਿ ਹਾਂ ਸਾਡੇ ਬੰਦੇ ਨੇ ਕੀਤਾ ਹੈ, ਤੇ ਉੱਥੇ ਜਦੋਂ ਮੁਲਾਕਾਤ ਹੋ ਰਹੀ ਸੀ ਉਦੋਂ ਨਹੀਂ ਮੰਨੇ ਵੀ ਠੱਗੀ ਹੋਈ ਹੈ?
ਜਲੰਧਰ ਮੰਨ ਗਏ ਸੀ ਸਾਰਾ ਕੁਝ ਜੀ। ਉਦਣ ਤਾਂ ਜੀ ਹੋਰ ਹੀ ਗੱਲ ਦੂਜੀ ਹੋ ਗਈ, ਉਹ ਇਲੈਕਸ਼ਨ ਸੀਗਾ ਜੀ, ਇਲੈਕਸ਼ਨ ਕੱਢ ਲਿਆ, ਸਾਡਾ ਬੁੱਧੂ ਬਣਾ ਤਿਆ। ਇਹਨਾਂ ਨੂੰ ਐ ਹੋ ਗਿਆ ਨਾ ਜੀ ਵੀ ਇਲੈਕਸ਼ਨ ਹੈ 10 ਤਰੀਕ ਦਾ, ਹਾਂਜੀ ਸਾਡਾ ਬੁੱਧੂ ਬਣਾਤਾ ਜੀ।
ਜਲੰਧਰ ਜਿਮਣੀ ਚੋਣ ਜਿਹੜੀ ਹੋਈ,
ਹਾਂਜੀ ਹਾਂਜੀ ਹਾਂਜੀ, ਜਿਮਨੀ ਚੋਣ, ਜਿਮਨੀ ਚੋਣ।
ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਿਆ ਕਿ MLA ਤੇ ਉਹਨਾਂ ਦੇ ਜਿਹੜੇ ਬੰਦੇ ਉਹਨਾਂ ਦੇ ਤੇਵਰ ਬਦਲ ਗਏ ਆ, ਬਿਆਨ ਬਦਲ ਗਏ ਆ, ਫਿਰ ਚਾਰਾ ਕੀ ਬਚਿਆ, ਫਿਰ ਜ਼ਿਹਨ 'ਚ ਕੀ ਚੱਲ ਰਿਹਾ ਸੀ?
ਹਾਂਜੀ। ਸਾਡੇ ਜਾਂਚ ਬਹੁਤ ਜ਼ਿਆਦਾ ਘਬਰਾਹਟ ਸੀ, ਅਸੀਂ ਪਰੇਸ਼ਾਨ ਆ ਜੀ। ਦਵਾਈਆਂ ਇਹ ਹਫ਼ਤੇ ਬਾਅਦ ਹਸਪਤਾਲ ਦਾਖਲ ਰੱਖੀ ਜੀ, ਬਹੁਤ ਜ਼ਿਆਦਾ ਤਾਂ ਮਰਨ ਕਿਨਾਰੇ ਆ ਜੀ।
ਰਾਤ ਸਵੇਰ ਵੀ ਮੈਨੂੰ ਦਾਖਲ, ਸਵੇਰੋਂ ਵੀ ਮੈਨੂੰ ਹਸਪਤਾਲ ਚੋਂ ਲੈ ਆਈ ਜੀ।
ਜੈਂ 'ਚ ਬਹੁਤ ਬੁਰਾ ਖਿਆਲ ਹੈ ਸਾਡਾ।
ਹੁਣ ਤੁਹਾਡੇ ਅਖੀਰ ਤੇ ਆ ਕੇ ਵਾਹ ਕਿੱਥੇ ਚੱਲਣ ਦੀ ਸੋਚ ਰਹੇ ਹੋ ਵੀ ਕੌਣ ਸੁਣੇ?
ਅਸੀਂ ਜੀ ਅੱਜ ਅਸੀਂ ਮੁੱਖ ਮੰਤਰੀ ਤੱਕ ਸਾਨੂੰ ਆਸ ਹੈ ਜੀ ਕਰਨਗੇ ਜੀ ਮੁੱਖ ਮੰਤਰੀ ਸਾਹਿਬ ਸਾਡਾ ਕੋਈ ਹੀਲਾ। ਜੇ ਸਾਡਾ ਹੀਲਾ ਨਾ ਹੋਇਆ ਜੀ, ਸਾਡਾ ਤਾਂ ਫਿਰ ਮਰਨ ਕਿਨਾਰੇ ਆ ਜੀ, ਅਸੀਂ ਤਾਂ ਆਤਮ ਹੱਤਿਆ ਕਰਾਂਗੇ, ਅਸੀਂ ਤਾਂ ਮਰਾਂਗੇ ਫਿਰ, ਹੋਰ ਕੁਛ ਨਹੀਂ ਸਾਡਾ।
ਅਸੀਂ ਕਿਹੜਾ ਕੁਛ ਖਾਣ ਜੋਗਾ ਸਾਡੇ ਕੋਲ ਰਿਹਾ, ਕੁਛ ਰਿਹਾ ਨੀ, ਸਾਨੂੰ ਰੋਜ਼ ਕੁੱਟ ਦਊਗਾ ਖਾਣ ਪੀਣ ਨੂੰ ਜੀ। ਉਹ ਠੀਕ
ਪਰ ਮਰਨਾ ਹੱਲ ਨਹੀਂ ਹੁੰਦਾ ਜੀ, ਲੜਾਈ ਲੜਨੀ ਚਾਹੀਦੀ ਹੈ।
ਫਿਰ ਅਸੀਂ ਖਾਵਾਂਗੇ ਕੀ ਜੀ? ਅਸੀਂ ਤਾਂ ਸਾਡਾ ਤਾਂ ਸਾਰਾ ਕੁਝ ਚਲੇ ਗਿਆ, ਅਸੀਂ ਦੁਨੀਆ ਤੇ ਕਿਵੇਂ ਰਹਾਂਗੇ ਦੱਸੋ?
ਉਹ ਠੇਕਾ ਹੁੰਦਾ ਜੀ, ਚੱਲ ਦਵਾਈ ਬੂਟੀ ਚੱਲਦੀ ਹੈ ਜੀ।
ਪੈਸੇ ਬਿਨਾਂ ਕਿਵੇਂ ਚੱਲਦਾ ਜੀ ਦੱਸੋ?
ਕਿੰਨੀ ਕੁ ਦੇਰ ਤੜਫੀ ਜਾਏਗਾ ਬੇਟਾ?
ਦਵਾਈਆਂ ਅਸੀਂ ਭੈਣ ਭਾਈਆਂ ਤੋਂ ਪੈਸੇ
ਦੁਖੀ ਹੋਇਆ ਬੰਦਾ ਕਿੰਨੀ ਦੇਰ ਤੜਫ ਸਕਦਾ? ਤੜਪ ਤੜਪ ਮਰ ਰਹੇ, ਰੋਟੀ ਨਹੀਂ ਪਾਣੀ ਨਹੀਂ।
ਤੇ ਵੈਸੇ ਤੇ ਕਿਹਾ ਜਾਂਦਾ ਕਿ aam aadmi party ਦੀ ਸਰਕਾਰ ਜਦੋਂ ਦੀ ਬਣੀ ਹੈ, ਇਹ ਆਮ ਘਰਾਂ ਦੇ ਬੰਦੇ ਹੈ, ਆਮ ਘਰਾਂ ਦੇ ਲੋਕਾਂ ਦੀ ਸੁਣੀ ਜਾਂਦੀ ਹੈ।
ਸਾਨੂੰ ਬਹੁਤ ਵੱਡੀ ਉਮੀਦ ਸੀਗੀ ਜੀ, ਸਾਡੇ ਮੁੱਖ ਮੰਤਰੀ ਸਾਹਿਬ ਠੀਕ ਨੇ, ਇਹ ਜਿਹੜੇ ਬੰਦੇ ਨਾਲ ਹੈ ਨਾ ਜੀ, ਇਹਨਾਂ ਨੇ ਬੇੜਾ ਬਿਠਾ ਦਿੱਤਾ ਇਹਨਾਂ ਦਾ, ਸਰਕਾਰ ਦਾ ਬੇੜਾ ਬਿਠਾਣਗੇ ਜੀ ਇਹ।
ਕਿਤੇ ਕੱਲ ਨੂੰ ਮੀਡੀਆ ਉਹਨਾਂ ਨਾਲ ਪੱਖ ਜਾਣਨ ਦੀ ਕੋਸ਼ਿਸ਼ ਕਰੇਗਾ ਤੇ MLA ਵੀ ਕਹਿ ਸਕਦੇ ਆ ਕਿ ਮੈਂ ਤੇ ਮਸਲਾ ਹੱਲ ਕਰਵਾਉਣਾ ਚਾਹੁੰਦਾ ਸੀ।
ਫਿਰ ਤੂੰ ਕਰਾਇਆ ਕਿਉਂ ਨਹੀਂ 2 ਮਹੀਨੇ 'ਚ, ਕਿਉਂ ਨਹੀਂ ਕਰਾਇਆ?
ਅਸੀਂ ਤਾਂ ਫੇਰ ਵੀ ਕਹਿੰਦੇ ਜੇ ਕਰਾਵੇ
ਉਹ ਟਾਈਮ ਕੱਢ ਰਹੇ ਆ ਸਰ ਜੀ, ਟਾਈਮ ਵਕਤ ਲੰਘਾ ਰਹੇ ਆ, ਵਕਤ ਵੀ ਇਹਨਾਂ ਨਾਲ ਬੰਦੇ ਨਾ ਆਉਣ, ਸਾਡੇ ਨਾਲ ਬੰਦੇ ਵੱਧ ਜੁੜ ਰਹੇ ਆ, ਵੀ ਬੰਦੇ ਇਹਨਾਂ ਨਾਲ ਟੁੱਟ ਜਾਣ, ਉਹਦਾ ਇਹ ਪਲਾਨ ਹੈ ਜੀ।
ਟਾਈਮ ਦੇ ਸਾਡਾ ਕਹਿੰਦੇ ਜੇ ਕਰਾਂਦਾ ਅਸੀਂ ਤਾਂ ਤਿਆਰ ਹਾਂ ਜੀ, ਜੇ ਸਾਡਾ MLA ਫੈਸਲਾ ਕਰਾਂਦਾ ਅਸੀਂ ਤਿਆਰ ਹਾਂ ਜੀ ਕਰਨ ਨੂੰ।
ਕੁੱਲ ਮਿਲਾ ਕੇ ਅਨੁਮਾਨਿਤ ਕਿੰਨੇ ਕਰੋੜ ਦਾ ਤੁਸੀਂ ਮਹਿਸੂਸ ਕਰਦੇ ਹੋ ਕਿ ਠੱਗੇ ਗਏ?
ਅਸੀਂ 4 ਕਰੋੜ ਰੁਪਏ ਦੀ ਠੱਗੀ ਲੱਗ ਗਈ ਜੀ। ਹਾਂਜੀ ਹਾਂਜੀ, 3 ਕਰੋੜ ਦੀ ਜ਼ਮੀਨ ਹੈ ਜੀ ਸਾਡੀ, ਕਰੋੜ ਰੁਪਈਆ ਸਾਡਾ 80 ਲੱਖ ਰੁਪਈਆ ਉੱਧਰ ਫਸ ਗਿਆ, 4 ਕਰੋੜ ਰੁਪਈਏ ਦਾ ਸਾਡਾ ਕੰਮ ਹੈ।
ਜ਼ਿਲ੍ਹਾ ਪਟਿਆਲਾ ਦਾ ਪਿੰਡ ਜਲਾਲਪੁਰ, ਜਿੱਥੇ ਦੇ ਇਹ ਦੋਵੇਂ ਜੀ ਰਹਿਣ ਵਾਲੇ ਨੇ। ਇਹਨਾਂ ਦੀ ਇੱਕ ਕੋਠੀ ਦਾ ਮਸਲਾ ਸੀ, ਇੱਕ ਕਿੱਲੇ ਇਸ ਬਦਲੇ ਜ਼ਮੀਨ ਦਿੱਤੀ ਜਾ ਰਹੀ ਸੀ ਸਮਝੌਤੇ ਦੇ ਵਜੋਂ, ਪਰ ਇੱਕ ਕਿੱਲਾ ਜ਼ਮੀਨ ਦੇ ਬਦਲੇ ਵੀ ਝੂਠੀ ਰਜਿਸਟਰੀ ਕਰਾ ਕੇ ਇਹਨਾਂ ਦੀ ਜੱਦੀ ਪੁਸ਼ਤੀ ਜ਼ਮੀਨ ਹੈ ਉਹ ਵੀ ਖੋਹ ਲਈ ਗਈ ਹੈ। ਇਹਨਾਂ ਤੋਂ ਇਹਨਾਂ ਦਾ ਦੋਸ਼ ਹੈ। ਇਸ ਮਾਮਲੇ ਦੇ ਵਿੱਚ ਹੁਣ ਦੇਖਾਂਗੇ ਕਿ ਇਨਸਾਫ ਇਹਨਾਂ ਨੂੰ ਕਦੋਂ ਮਿਲਦਾ ਹੈ। ਇਹਨਾਂ ਕੋਲ ਇੱਕੋ ਹੀ ਬੇਨਤੀ ਹੈ ਕਿ ਮੁੱਖ ਮੰਤਰੀ ਸਾਹਿਬ ਸਾਡੀ ਸੁਣਨ। ਸਾਨੂੰ ਨਾ ਤਾਂ ਵਿਧਾਇਕ ਸੁਣ ਰਿਹਾ ਤੇ ਨਾ ਹੀ ਵਿਧਾਇਕ ਦੇ ਬੰਦੇ ਸੁਣ ਰਹੇ ਨੇ। MLA Harmeet Singh Pathanmajra ਦੇ ਉੱਤੇ ਵੀ ਦੋਸ਼ ਲਾਏ ਨੇ ਇਹਨਾਂ ਦੋਵਾਂ ਜੀਆਂ ਨੇ ਕਿ ਸਾਨੂੰ ਪਹਿਲਾਂ ਕੁਝ ਹੋਰ ਕਿਹਾ ਗਿਆ ਤੇ ਬਾਅਦ ਵਿੱਚ ਉਹਨਾਂ ਦੀ ਗੱਲਬਾਤ ਸਾਰੀ ਹੀ ਬਦਲ ਗਈ। ਇਹ ਗੱਲਬਾਤ ਬਦਲਣ ਦਾ ਮੁੱਖ ਕਾਰਨ ਕੀ ਹੈ, ਇਹ ਸਭ ਤੋਂ ਵੱਡਾ ਸਵਾਲ ਪੈਦਾ ਹੁੰਦਾ ਹੈ ਤੇ ਇਸ ਸਵਾਲ ਦਾ ਜਵਾਬ MLA ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh. ਅਮਨ ਢੋਟ ਜੀ, ਤੁਹਾਡੇ ਤੇ ਅੱਜ ਪ੍ਰੈਸ ਕਾਨਫਰੰਸ ਹੁੰਦੀ ਹੈ, ਦੋਸ਼ ਇਹ ਲਾਇਆ ਗਿਆ ਸਣੇ MLA Harmeet Singh Pathanmajra ਦੇ ਨਾਲ ਕਹਿੰਦੇ ਮਿਲ ਕੇ ਤੁਸੀਂ ਉਹਨਾਂ ਦੀ ਸ਼ਹਿ ਦੇ ਉੱਤੇ ਜ਼ਮੀਨ ਦੱਬ ਲਈ ਹੈ ਗਰੀਬ ਪਰਿਵਾਰ ਦੀ, ਉਲਟਾ ਉਹਨਾਂ ਨੂੰ ਸਮਝੌਤਾ ਕਰਾਉਣਾ ਸੀ, ਪੈਸੇ ਦਿਵਾਉਣੇ ਸੀ ਕਿਸੇ ਕੋਠੀ ਨੂੰ ਲੈ ਕੇ, ਕਹਿੰਦੇ ਇੱਕ ਕਿੱਲੇ ਦੇ ਬਦਲੇ ਉਲਟਾ ਸਾਡੀ ਜ਼ਮੀਨ ਹੀ ਲੈ ਗਏ ਗੁੰਮਰਾਹ ਕਰਕੇ।
ਕਿੱਲੇ ਦੇ ਬਦਲੇ ਜੀ? ਪਹਿਲੀ ਗੱਲ ਤਾਂ ਜੀ ਮੇਰਾ ਕੋਈ MLA ਨਾਲ ਕੋਈ ਲਿੰਕ ਹੀ ਨਹੀਂ ਹੈ, ਸਭ ਤੋਂ ਪਹਿਲੀ ਗੱਲ।
ਹਾਂਜੀ। ਅੱਛਾ।
MLA ਮੇਰੇ ਉਲਟ ਚੱਲ ਰਿਹਾ ਜੀ, ਠੀਕ ਹੈ। MLA ਦਾ ਫੁੱਫੜ ਸਰਦਾਰ ਗੁਰਬਚਨ ਸਿੰਘ, ਉਹ ਮੇਰੇ ਉਲਟ ਚੱਲ ਰਿਹਾ।
ਅੱਛਾ।
ਇਹ ਕੀ ਕਿਹਾ ਹੋਇਆ ਜੀ, ਇਹਨਾਂ ਨੇ ਮੈਨੂੰ 5 ਮਹੀਨੇ ਪਹਿਲਾਂ ਜ਼ਮੀਨ ਵੇਚੀ
ਜੀ।
22 ਵਿੱਘੇ 17 ਵਿਸਵੇ।
ਇਹ ਕਿਹਨਾਂ ਨੇ ਵੇਚੀ ਜੀ?
ਬਲਜੀਤ ਕੌਰ ਨੇ ਜੀ ਤੇ ਉਹਦੇ ਇਹਨਾਂ ਨੇ 22 ਵਿੱਘੇ 17 ਵਿਸਵੇ ਵੇਚੀ ਜੀ।
ਜੀ ਜੀ। ਠੀਕ ਹੈ। ਜੀ।
ਜੋ ਰਜਿਸਟਰੀ ਦੀ ਪੇਮੈਂਟ ਸੀ ਮੈਂ ਇਹਨਾਂ ਦੇ ਖਾਤੇ 'ਚ ਪਾਈ, ਜਿਹਨੇ ਮੈਨੂੰ ਜੀ ਇਹਨਾਂ ਨੇ ਕਿਸੇ ਨੂੰ ਅੱਗੇ ਅਟਾਰਨੀ ਕਰਾਈ ਸੀ, ਅਟਾਰਨੀ ਵਾਲੇ ਨੇ ਮੈਨੂੰ ਵੇਚੀ ਹੈ ਜੀ ਜ਼ਮੀਨ।
ਜੀ। ਜੀ। ਜੀ।
ਮੈਂ ਜਿੰਨੀ ਪੇਮੈਂਟ ਸੀਗੀ ਬਾਏ ਅਕਾਊਂਟ ਸਾਰੀ ਪੱਕੇ 'ਚ ਪੈਸੇ 'ਚ ਪਾਈ, ਇਹਨਾਂ ਦੇ ਖਾਤੇ ਪਾ ਦਿੱਤੀ।
ਜੀ। ਤੁਸੀਂ ਕਿੰਨੀ ਕੀਮਤ ਪਾਈ ਸੀ ਉਸ ਜ਼ਮੀਨ ਦੀ?
70 ਲੱਖ ਰੁਪਇਆ ਜੀ ਰਜਿਸਟਰੀ ਦਾ ਖਰਚਾ ਆਇਆ ਸੀਗਾ ਜੀ, ਤੇ 4 ਲੱਖ ਰੁਪਇਆ ਜੀ ਇਹਨਾਂ ਦਾ ਲੋਨ ਖੜਿਆ ਸੀਗਾ, ਕਿਉਂਕਿ ਬਿਨਾਂ ਲੋਨ ਤੋਂ ਰਜਿਸਟਰੀ ਹੁੰਦੀ ਨਹੀਂ ਜੀ।
ਜੀ। ਜੀ। ਜੀ।
ਇਹਨਾਂ ਨੂੰ 4 ਲੱਖ ਰੁਪਇਆ ਅਲੱਗ ਦਿੱਤਾ, ਇਹਨਾਂ ਨੇ ਜਾ ਕੇ ਬੈਂਕ 'ਚ ਫੱਕ ਕਰਾਈ ਜ਼ਮੀਨ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਜੀ ਲੋਨ ਭਰ ਕੇ ਮੇਰੇ ਨਾਲ ਰਜਿਸਟਰੀ ਕਰਾਈ।
ਪਰ ਉਹਨਾਂ ਦਾ ਇਹ ਕਹਿਣਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜਿਹੜੀ ਇਹ ਪਾਵਰ ਆਫ ਅਟਰਨੀ ਵੀ ਲਈ ਗਈ ਨਾ, ਉਹ ਵੀ ਸਾਨੂੰ ਗੁੰਮਰਾਹ ਕਰਕੇ, ਉਹ ਕਹਿ ਰਹੇ ਆ ਉਹਨਾਂ ਦੇ ਹਸਬੈਂਡ ਬਲਜੀਤ ਕੌਰ ਦੇ, ਕਹਿੰਦੇ ਉਹਨਾਂ ਨੂੰ ਕੁਝ ਪਾਣੀ ਵਿੱਚ ਮਿਲਾ ਦਿੱਤਾ ਗਿਆ ਸੀ ਜਦੋਂ ਰਜਿਸਟਰੀ ਕਰਾਉਣ ਤੋਂ ਪਹਿਲਾਂ ਦੱਸਿਆ ਹੀ ਨਹੀਂ ਗਿਆ ਕਿ ਕੀ ਕਰਵਾ ਰਹੇ।
ਸਰ ਪਹਿਲੀ ਇਹਨਾਂ ਨੇ ਮੇਰੇ ਨਾਲ ਰਜਿਸਟਰੀ ਨਹੀਂ ਕਰਾਈ, ਮੇਰੇ ਨਾਲ ਅੱਗੇ ਜਸ਼ਨਪ੍ਰੀਤ ਸਿੰਘ ਤੋਂ ਰਜਿਸਟਰੀ ਕਰਾਈ ਹੈ ਜੀ, ਪਹਿਲੀ ਗੱਲ।
ਜੀ। ਜੀ। ਜੀ।
ਫਿਰ ਮੈਂ ਉਹਦਾ ਰਿਕਾਰਡ 'ਚ ਮੈਂ ਉਹਦੇ ਖਾਤੇ 'ਚ ਪੈਸੇ ਪਾਏ, ਉਹਦਾ ਰਿਕਾਰਡ ਚੈੱਕ ਕਰਾਇਆ ਸੀ, ਕਿਉਂਕਿ ਮੈਂ ਹਾਈ ਕੋਰਟ ਮੂਵ ਕਰ ਗਿਆ ਜੀ।
ਜੀ।
ਹਾਈ ਕੋਰਟ ਨੇ ਵੀ ਮੇਰੇ ਪੱਖ ਦੀ ਆਰਡਰ ਕੀਤੀ ਹੈ ਜੀ।
ਜੀ।
ਇਹਨਾਂ ਦੇ ਖਾਤੇ 'ਚ ਪੈਸੇ ਆ ਸਰ, ਗੁੰਮਰਾਹ ਕਰਕੇ ਕੀਤਾ, 5 ਮਹੀਨੇ ਹੋ ਗਏ, ਇਹਨਾਂ ਨੂੰ ਨਹੀਂ ਪਤਾ ਵੀ ਮੇਰੇ ਖਾਤੇ 'ਚ ਪੈਸੇ ਆਏ।
ਹਾਂ। ਪਰ ਇਹ ਕਹਿੰਦੇ ਅਸੀਂ ਸਾਨੂੰ ਕਾਫੀ ਸਮਾਂ ਹੋ ਗਿਆ, ਜਲੰਧਰ ਇਲੈਕਸ਼ਨ ਵੇਲੇ ਵੀ MLA ਸਾਹਿਬ ਕੋਲ ਗਏ, ਉਦੋਂ ਉਹਨਾਂ ਨੇ ਭਰੋਸਾ ਦਵਾਇਆ, ਪਰ ਬਾਅਦ ਵਿੱਚ ਉਹਨਾਂ ਦੇ ਵੀ ਕਹਿੰਦੇ ਤੇਵਰ ਬਦਲ ਗਏ।
ਸਰ ਮੇਰੀ ਗੱਲ ਸੁਣੋ, ਮੇਰੀ ਪਹਿਲਾਂ ਨਹੀਂ ਜੀ ਨਹੀਂ, ਉਹਨਾਂ ਦੇ ਕੋਈ ਤੇ ਉਹ ਤਾਂ ਮੇਰੇ ਨਾਲ ਉਲਟਾ ਖੈਬੜ ਪਏ ਆ, ਸਾਰਾ ਕੁਝ ਮੇਰੇ ਉਲਟ ਚੱਲ ਰਿਹਾ। ਮੈਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ, ਫਿਰ ਮੈਨੂੰ 30 ਲੱਖ ਦੀ ਆਫਰ ਇਹੀ ਸਾਰੇ ਦੇ ਰਹੇ ਆ ਜੀ।
ਕੌਣ ਤੁਹਾਨੂੰ ਧਮਕੀ ਦੇ ਰਿਹਾ ਜੀ?
ਇੱਕ ਤਾਂ ਸਰਦਾਰ ਗੁਰਬਚਨ ਸਿੰਘ ਆ, ਇੱਕ ਇਹ ਲਖਮੀਰ ਸਿੰਘ ਹੈ ਜੀ।
ਜੀ।
ਵੀ ਜਾਂ ਤਾਂ ਸਾਡੀ ਜ਼ਮੀਨ ਪਿਆ ਵਾਪਸ ਕਰ, ਤੈਨੂੰ ਵੱਧ ਪੈਸੇ ਦੇ ਦਿੰਨੇ ਆ, ਨਹੀਂ ਸਾਨੂੰ ਵੱਧ ਪੈਸੇ ਦੇ, ਆਪਾਂ ਨਿਬੇੜ ਲੈਂਦੇ ਬਹਿ ਕੇ।
ਅੱਛਾ। ਤੇ ਤੁਸੀਂ ਉਦੋਂ ਫਿਰ ਕੀ ਦਲੀਲ ਰੱਖੀ ਕਿ ਤੁਸੀਂ ਤਾਂ ਜ਼ਮੀਨ?
ਹੁਣ ਦੋ ਗੱਲਾਂ ਦੱਸਦਾ ਜੀ ਮੈਂ, ਦੋ ਸਰ ਮੈਂ ਗੱਲਾਂ ਦੱਸਦਾ ਜੀ, ਪਹਿਲਾਂ ਮੇਰੀ ਗੱਲ ਸੁਣੋ।
ਜੀ।
ਇਹਨਾਂ ਨੇ ਜਦੋਂ ਰਜਿਸਟਰੀ ਹੋ ਗਈ, ਫੇਰ ਬਲਜੀਤ ਕੌਰ ਨੇ ਮੈਨੂੰ ਪਤਾ ਲੱਗਿਆ ਵੀ ਕਨੈਕਸ਼ਨ ਏਦਾਂ ਨਹੀਂ ਨਾਮ ਹੁੰਦਾ, ਕਨੈਕਸ਼ਨ ਦਾ ਅਲੱਗ ਐਫੀਡੇਵਿਟ ਲੈਣਾ ਪੈਂਦਾ।
ਜੀ। ਹੂੰ।
ਉਹ ਕਿਉਂਕਿ ਪਾਵਰ ਆਫ ਅਟਾਰਨੀ ਵਾਲੇ ਕੇ ਨਾਮ, ਜਿਹਦੇ ਨਾਲ ਅਟਾਰਨੀ ਹੁੰਦੀ ਹੈ ਬਿਜਲੀ ਬੋਰਡ ਉਹਦੇ ਨਾਲ ਨਹੀਂ ਕਨੈਕਸ਼ਨ ਕਰਦਾ, ਜਿਹਦੇ ਨਾਲ ਅੱਗੇ ਰਜਿਸਟਰੀ ਹੁੰਦੀ ਹੈ ਉਹਦੇ ਨਾਲ ਕਰਦਾ।
ਜੀ। ਹੂੰ।
ਮੈਡਮ ਬਲਜੀਤ ਕੌਰ ਨੇ ਮੈਨੂੰ ਪੱਕਾ ਐਫੀਡੇਵਿਟ ਦਿੱਤਾ 2 ਮਹੀਨੇ, ਡੇਢ ਸਵਾ ਮਹੀਨੇ ਬਾਅਦ
ਜੀ।
ਦੁਬਾਰਾ ਜਾ ਕੇ ਉੱਥੇ ਵੀ ਮੋਟਰ ਤੇਰੇ ਨਾਂ ਕਰਾਤੀ ਆ, ਕਬਜ਼ਾ ਤੈਨੂੰ ਦੇਤਾ, ਇਸ 'ਚ ਮੇਰੀ ਸਹਿਮਤੀ ਆ।
ਹੂੰ। ਤੁਸੀਂ ਕਹਿੰਦੇ ਹੋ ਮਤਲਬ ਜੋ ਕੁਝ ਵੀ ਹੋਇਆ ਜ਼ਮੀਨ ਦਾ ਲੈਣ ਦੇਣ ਸਹਿਮਤੀ ਨਾਲ ਹੋਇਆ।
3 ਮਹੀਨੇ ਹੋ ਸਹਿਮਤੀ ਨਾਲ ਹੋਇਆ ਜੀ ਸਰ, ਪੱਕੇ 'ਚ ਪੈਸੇ ਗਏ ਆ।
ਪਰ ਉਹ ਤਾਂ ਇਹ ਕਹਿ ਰਹੇ ਆ ਕਿ ਅਸੀਂ ਇੰਨੇ ਦੁਖੀ ਹਾਂ, ਗੇੜੇ ਕੱਢ ਕੱਢ ਥੱਕ ਗਏ ਅਸੀਂ, ਤੇ ਹੁਣ ਆਤਮ ਹੱਤਿਆ ਹੀ ਕਰਾਂਗੇ, ਰਾਹ ਹੀ ਸਾਡੇ ਕੋਲ ਹੀ ਬਚਿਆ।
ਸਰ ਮੈਨੂੰ ਵੀ ਤਾਂ ਆਤਮ ਹੱਤਿਆ ਕਰਨੀ ਓ ਪੈਣੀ ਹੈ ਜੀ ਜੇ ਮੇਰੇ ਨਾਲ ਧੱਕਾ ਹੁੰਦਾ, ਇਸੇ ਕਰਕੇ ਤਾਂ ਮੈਂ ਹਾਈ ਕੋਰਟ ਮੂਵ ਕੀਤਾ ਜੀ।
ਹੂੰ।
ਹੁਣ ਇਹ ਜਿਹੜਾ ਲਖਮੀਰ ਸਿੰਘ ਹੈ ਜੀ, ਇਹਨਾਂ ਦੇ 4 ਕੇਸ ਹੋਰ ਚੱਲਦੇ ਆ ਜੀ।
ਜੀ। ਜੀ।
ਸਾਰੇ ਇਹਨਾਂ ਦੇ ਏਰੀਆ ਨੂੰ ਪਤਾ ਜੀ, ਇਹ ਨਸ਼ੇੜੀ ਬੰਦਾ, ਇਹਦਾ ਹਸਬੰਡ ਬਲਜੀਤ ਕੌਰ ਦਾ।
ਪਰ ਉਹ ਤਾਂ ਕਹਿ ਰਿਹਾ ਕਿ ਸਾਡੇ ਨਾਲ ਧੱਕਾ ਹੋਇਆ।
ਗਾਤਰਾ ਪਾ ਕੇ ਜੀ ਮੈਂ ਤੁਹਾਨੂੰ ਦੱਸਦਾ ਜੀ,
ਕੋਈ ਹੋਰ ਵੀ ਮੋਤਬਾਰ ਸੱਜਣ ਆਏ ਸੀ ਤੁਹਾਡੇ ਇਲਾਕੇ ਦੇ, ਉਹ ਕਹਿੰਦੇ ਕਿ ਹਾਂ ਵਾਕਈ MLA ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਕਿ ਜਿੱਥੇ ਜ਼ੋਰ ਲੱਗਦਾ ਲਾ ਲਓ, ਚਾਹੇ ਮੀਡੀਆ ਕੋਲ ਚਲੇ ਜਾਓ, ਚਾਹੇ ਕਿਸਾਨ ਯੂਨੀਅਨ ਕੋਲ ਚਲੇ ਜਾਓ, ਸਾਨੂੰ ਕੋਈ ਡਰ ਨਹੀਂ।
ਬਿਲਕੁਲ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਇਹਨਾਂ ਨੇ ਮੈਨੂੰ ਕੋਠੀ ਸੱਦਿਆ ਸੀ, MLA ਨੇ ਟਾਈਮ ਰੱਖਿਆ ਸੀ, ਉੱਥੇ ਮੈਨੂੰ ਡਰਾਇਆ ਧਮਕਾਇਆ ਗਿਆ ਵੀ ਤੂੰ ਜ਼ਮੀਨ ਵਾਪਸ ਕਰ।
ਜੀ। ਜੀ।
ਠੀਕ ਹੈ ਜੀ।
ਜੀ।
ਮੇਰੇ ਉਲਟ ਫੋਨ ਕੀਤਾ ਗਿਆ ਅਫਸਰਾਂ ਨੂੰ ਸਾਰਿਆਂ ਨੂੰ।
ਜੀ। ਇਹ ਕਿਹਨਾਂ ਨੇ ਫੋਨ ਕੀਤਾ ਸੀ ਅਫਸਰਾਂ ਨੂੰ?
ਇਸੇ ਕਰਕੇ ਬਾਬਤ ਮੈਂ MLA ਸਾਹਿਬ ਨੇ ਜੀ।
ਅੱਛਾ, ਤੁਹਾਡੇ ਖਿਲਾਫ ਹੀ ਕਰ ਦਿੱਤਾ ਫੋਨ।
ਹੋਰ ਜੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਅਫਸਰਾਂ ਕੇ ਪੇਸ਼ ਹੋਏ, ਸਾਰੇ ਡਾਕੂਮੈਂਟ ਦਿੱਤੇ, ਅਫਸਰ ਮੇਰੀ ਸੁਣ ਨਹੀਂ ਰਹੇ ਸੀਗੇ, ਫਿਰ ਮੈਂ ਹਾਈ ਕੋਰਟ ਮੂਵ ਕਰ ਗਿਆ ਜੀ।
ਹੂੰ। ਹੂੰ। ਪਰ ਉਹ ਤਾਂ ਕਹਿੰਦੇ MLA ਦੇ ਸਿਰ ਦੇ ਉੱਤੇ ਹੀ ਤਾਂ ਤੁਸੀਂ ਸਾਰਾ ਕੁਝ ਕਰ ਰਹੇ ਹੋ।
ਮਾਣਯੋਗ ਅਦਾਲਤ ਨੇ ਸਰ MLA ਦੇ ਸਿਰ ਤੇ ਕਿਵੇਂ ਹੋ ਸਕਦਾ ਦੱਸੋ? ਸੌਦਾ ਇਹਨਾਂ ਨਾਲ ਮੇਰਾ ਬੈਠ ਕੇ ਹੋਇਆ, ਪੈਸੇ ਮੈਂ ਇਹਨਾਂ ਕੇ ਅਕਾਊਂਟ 'ਚ ਪਾਏ।
ਜੀ। ਜੀ।
ਠੀਕ ਹੈ ਨਾ ਜੀ।
ਤੇ ਤੁਸੀਂ ਫਿਰ MLA ਸਾਹਿਬ ਨੂੰ ਦੱਸਿਆ ਨਹੀਂ ਸਾਰੀ ਕਹਾਣੀ, ਉਹ ਤੁਹਾਡੇ ਖਿਲਾਫ ਕਿਉਂ ਜਾਣ?
ਅਟਾਰਨੀ ਵਾਲੇ ਦੇ ਅਕਾਊਂਟ 'ਚ। ਮੈਂ ਸਾਰੀ ਗੱਲ ਦੱਸੀ ਆ ਜੀ, MLA ਦਾ ਫੁੱਫੜ ਸਾਡਾ ਉਲਟ ਹੋਇਆ ਹੋਇਆ ਜੀ,
ਜੀ।
ਉਹ ਇਹਨਾਂ ਤੋਂ ਜ਼ਮੀਨ ਲੈਣ ਨੂੰ ਫਿਰਦਾ। ਇਹ ਜਿਹੜਾ ਲਖਮੀਰ ਸਿੰਘ ਹੈ ਨਾ ਜੀ, ਮੈਂ ਤੁਹਾਨੂੰ ਪ੍ਰੋਪਰ ਗੱਲ ਦੱਸਦਾ, ਲਖਮੀਰ ਸਿੰਘ ਜਿਹੜਾ ਹੈਗਾ, ਇਹਦੇ ਬਾਰੇ ਆਂਢ ਗੁਆਂਢ ਤੁਸੀਂ ਨਾ ਇੱਕ ਇੰਟਰਵਿਊ ਸਾਡੇ ਕੋਲ ਇੱਥੇ ਆ ਕੇ ਕਰੋ।
ਜੀ।
ਅਸੀਂ ਫੇਸਬੁੱਕ ਤੇ 2-3 ਵੀਡੀਓਜ਼ ਪਾਈਆਂ, MLA ਦੇ ਖਿਲਾਫ ਵੀ ਪਾਈਆਂ, ਇਹਨਾਂ ਦੇ ਖਿਲਾਫ ਵੀ ਪਾਈਆਂ, ਤੇ 5 ਬੰਦੇ ਹੋਰ ਹੈ ਜੀ ਜਿਨ੍ਹਾਂ ਨਾਲ ਇਹਨਾਂ ਨੇ ਠੱਗੀ ਮਾਰੀ ਹੈ 50-50 60-60 ਲੱਖ ਰੁਪਏ ਦੀ।
ਹੂੰ। ਜੀ। ਹੂੰ।
ਉਹਨਾਂ ਦੇ ਬਾਬਤ ਇਹਨਾਂ ਦੇ ਖਿਲਾਫ, ਲਖਮੀਰ ਸਿੰਘ ਦੇ ਖਿਲਾਫ ਦਰਖਾਸਤਾਂ ਚੱਲਦੀਆਂ ਨੇ।
ਹੂੰ।
ਠੀਕ ਹੈ ਜੀ।
ਜੀ।
ਫੇਰ ਹੁਣ ਅਸੀਂ ਵੀ ਪੜਤਾਲ ਕਰ ਰਹੇ ਜੀ ਸਾਰੀ, ਇਹਨਾਂ ਦੇ ਮਗਰ ਲੱਗੇ ਹੋਏ ਆ।
ਜੀ। ਹੂੰ।
ਅਸੀਂ ਪੁਲਿਸ ਕੋਲ ਦਰਖਾਸਤ ਵੀ ਦਿੱਤੀ ਹੈ ਵੀ ਇਹ ਨਸ਼ੇ ਦਾ ਵੀ ਕੰਮ ਕਰਦਾ, ਨਸ਼ਾ ਵੀ ਵੇਚਦਾ।
ਹੂੰ। ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਠੀਕ ਹੈ ਜੀ। ਲੱਗੇ ਹੋਏ ਜੀ ਇਨਵੈਸਟੀਗੇਸ਼ਨ, ਸਾਨੂੰ ਬੁਲਾਇਆ ਜੀ ਹੁਣ 18 ਤਰੀਕ ਨੂੰ ਜੀ।
ਹੂੰ। ਅਮਨ ਢੋਟ, ਤੁਸੀਂ ਆਪਣਾ ਪੱਖ ਰੱਖ ਰਹੇ ਹੋ ਜਿਵੇਂ ਸਾਡੇ ਨਾਲ, ਅਸੀਂ ਕਿਉਂਕਿ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਦੀ ਗੱਲ ਸੁਣੀਏ, ਤੁਹਾਡੀ ਵੀ ਸੁਣੀਏ, ਪਰ ਨਾਲ ਦੇ ਨਾਲ ਉਹ ਇਹ ਕਹਿ ਰਹੇ ਆ ਕਿ ਤੁਸੀਂ ਤਾਂ ਕਹਿੰਦੇ ਹੋ ਕਿ MLA ਤਾਂ ਤੁਹਾਡੇ ਹੀ ਖਿਲਾਫ ਅਫਸਰਾਂ ਨੂੰ ਕਹਿ ਰਹੇ ਨੇ, ਪਰ ਉਹ ਕਹਿੰਦੇ ਕਿ MLA ਕਰਕੇ ਹੀ ਅਮਨ ਢੋਟ ਨੇ ਸਭ ਕੁਝ ਕੀਤਾ ਹੈ, ਉਹਨਾਂ ਦੇ ਭਰਾ ਬਣੇ ਹੋਏ ਨੇ, ਤੁਹਾਡੀ ਕਹਿੰਦੇ ਉੱਠਣੀ ਬੈਠਣੀ ਚੰਗੀ ਹੈ MLA ਸਾਹਿਬ ਨਾਲ।
ਜੀ ਸਰ, ਬਿਲਕੁਲ। ਮੇਰੀ ਪਹਿਲਾਂ ਹੈਗੀ ਸੀਗੀ ਜੀ, ਜਦੋਂ ਮੇਰੇ ਉਲਟੀ ਹੋ ਗਏ, ਜਦ ਮੇਰੀ ਕੋਈ ਪੱਖ ਹੀ ਨਹੀਂ ਸੁਣਿਆ, ਮੈਨੂੰ ਹਾਈ ਕੋਰਟ ਮੂਵ ਹੋਣਾ ਪਿਆ ਜੀ।
ਹੂੰ। ਹੂੰ।
ਇਸੇ ਕਰਕੇ ਤਾਂ ਮੈਂ ਹਾਈ ਕੋਰਟ, ਮੈਂ ਤੁਸੀਂ ਵੀਡੀਓ ਸ਼ਾਇਦ ਦੇਖਿਆ ਨਹੀਂ ਜੀ ਮੇਰੀਆਂ, ਮੈਂ ਲਾਈਵ ਹੋ ਕੇ ਵੀਡੀਓ ਪਾਈਆਂ ਜੀ ਸਾਰੀਆਂ।
ਮਤਲਬ ਹੁਣ ਤੁਹਾਡਾ ਜੀ।
ਫਿਰ ਜਿਹੜੇ ਬੰਦਿਆਂ ਨੂੰ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ, ਲਖਮੀਰ ਸਿੰਘ ਨੇ ਤੇ ਇਹਦੀ ਵਾਈਫ ਨੇ, ਉਹ 5 ਬੰਦੇ ਹੈ ਜੀ ਜਿਨ੍ਹਾਂ ਨਾਲ ਇਹਨਾਂ ਦਾ ਦਰਖਾਸਤਾਂ ਚੱਲਦੀਆਂ ਇਹਨਾਂ ਦੇ ਖਿਲਾਫ DIG office, ਉਹਨਾਂ ਦੇ ਵੀ ਸੰਬੰਧ ਚ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਸਾਰੀ।
ਹੂੰ ਹੂੰ ਪਰ ਜੇ ਉਹਨਾਂ 'ਚ ਨੁਕਸ ਹੁੰਦਾ, ਉਹ ਸ਼ਰੇਆਮ ਪ੍ਰੈਸ 'ਚ ਆ ਕੇ ਪ੍ਰੈਸ ਕਾਨਫਰੰਸ ਕਿਉਂ ਕਰਦੇ?
ਸਰ ਉਂਗਲਾਂ ਲਾਉਣ ਵਾਲੇ ਜੀ ਬਹੁਤ ਨੇ ਪਿੱਛੇ, ਉਹੀ ਜ਼ਮੀਨ ਹੁਣ ਦੂਸਰੇ ਬੰਦੇ ਲੈਣ ਨੂੰ ਫਿਰਦੇ ਆ ਸਸਤੀ।
ਹੂੰ
ਮੇਰੇ ਤੇ ਪ੍ਰੈਸ਼ਰ ਬਣਾ ਰਿਹਾ ਵੀ ਤੂੰ ਛੱਡ ਦੇ ਜ਼ਮੀਨ, ਤੂੰ 5 ਲੱਖ ਲੈ ਲੈ, 20 ਲੱਖ ਲੈ ਲੈ, 30 ਲੱਖ ਲੈ ਲੈ ਉੱਤੇ, ਤੂੰ ਛੱਡ ਦੇ।
ਹੂੰ
ਮੈਂ ਕਿਉਂ ਛੱਡਾਂ ਜੀ ਆਪਦੀ ਪ੍ਰਾਪਰਟੀ?
ਹੂੰ
ਸਰ ਇਹ ਕਿੱਦਾਂ ਪੋਸੀਬਲ ਹੋ ਸਕਦਾ ਦੱਸੋ?
ਮਤਲਬ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਕੋਲ ਚਾਹੇ ਤੁਹਾਡੇ ਥਰੂ ਸ਼ਿਕਾਇਤਾਂ ਗਈਆਂ ਜਾਂ ਉਹਨਾਂ ਨੇ ਕੀਤੀਆਂ, ਪੁਲਿਸ ਨੇ ਇਹਦੇ ਵਿੱਚ ਕੋਈ ਕੰਮ ਨਹੀਂ ਕੀਤਾ ਜੋ ਕਰਨਾ ਚਾਹੀਦਾ ਸੀ।
ਹਾਂ ਜੀ, ਪ੍ਰੋਪਰ ਨਹੀਂ ਕੀਤਾ ਹੈਗਾ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਹੂੰ
ਅਸੀਂ ਤਾਂ ਦੋ ਵਾਰੀ ਮੈਂ ਜਾਇਆ ਜੀ ਉੱਥੇ ਇਨਵੈਸਟੀਗੇਸ਼ਨ 'ਚ।
ਜੀ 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 ਜੀ
ਤੇ ਹੁਣ ਮੇਰਾ ਐਕਚੁਅਲੀ ਨਾ ਜੀ ਪੈਰ ਫ੍ਰੈਕਚਰ ਹੋ ਗਿਆ, ਮੇਰੇ ਲੱਗਿਆ ਹੋਇਆ ਜੀ ਪਲਸਤਰ,
ਜੀ।
ਤੇ ਮੈਂ ਇਸ ਕਰਕੇ ਇਸ ਵਾਰੀ ਜਾ ਨਹੀਂ ਸਕਿਆ ਜੀ।
ਠੀਕ ਹੈ।
ਬਾਕੀ ਇਹਨਾਂ ਨੂੰ ਬੁਲਾਇਆ ਪੁਲਿਸ ਨੇ, ਜਾਂਦੇ ਨਹੀਂ ਹੈਗੇ ਜੀ ਉੱਥੇ। ਇਹ ਕਿਉਂ ਨਹੀਂ ਜਾਂਦੇ ਪੁੱਛੋ ਜੀ ਇਹਨਾਂ ਨੂੰ।
ਹੁਣ ਜਿਵੇਂ ਉਹ ਕਹਿੰਦੇ ਵੀ ਅਸੀਂ ਆਹ ਜਿਹੜੀ ਵੀ ਗੱਲ ਕਰ ਰਹੇ ਹਾਂ ਰੱਬ ਨੂੰ ਜਾਣ ਦੇਣੀ ਹੈ, ਸਾਰਾ ਕੁਝ ਸੱਚ ਹੈ, ਔਰ ਮੁੱਖ ਮੰਤਰੀ ਤੋਂ ਕਹਿੰਦੇ ਸਾਨੂੰ ਆਸ ਹੈ ਕਿ ਉਹ ਇਨਸਾਫ ਜ਼ਰੂਰ ਦਿਵਾਉਣਗੇ ਸਾਨੂੰ।
ਉਹ ਬਿਲਕੁਲ ਜੀ, ਜਿਹੜਾ ਇਨਸਾਫ ਹੈ ਮੁੱਖ ਮੰਤਰੀ ਜੋ ਸਹੀ ਕਰਨਗੇ ਜੀ, ਮੈਨੂੰ ਵੀ ਮਨਜ਼ੂਰ ਹੈ, ਇਹਨਾਂ ਨੂੰ ਵੀ ਮਨਜ਼ੂਰ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਜੋ ਮਾਣਯੋਗ ਅਦਾਲਤ ਫੈਸਲਾ ਕਰੇਗੀ, ਮਾਣਯੋਗ ਅਦਾਲਤ 'ਚ ਮੈਂ ਮੂਵ ਇਸੇ ਕਰਕੇ ਹੋਇਆ ਨਾ ਜੀ, ਸਾਰੇ ਡਾਕੂਮੈਂਟ ਲੈ ਕੇ।
ਤੁਸੀਂ ਜੀ। ਹੂੰ ਜੀ।
ਇਹਨਾਂ ਨੇ ਜੀ ਦਰਖਾਸਤ ਪਾਈ ਪਹਿਲਾਂ ਤਾਂ ਕਿ ਅਟਾਰਨੀ ਝੂਠੀ ਕਰਾ ਰੱਖੀ ਹੈ।
ਹੂੰ
ਜਦੋਂ ਉੱਥੇ ਇਨਵੈਸਟੀਗੇਸ਼ਨ ਹੋ ਰਹੀ ਹੈ ਜੀ, ਅਟਾਰਨੀ ਇਹਨਾਂ ਵੱਲੋਂ ਕਰਾਈ ਗਈ ਹੈ, ਉਹਦੀ ਮੈਂ ਦਰਖਾਸਤ ਪਾਈ ਹੋਈ ਹੈ ਜੀ।
ਹੂੰ ਹੂੰ ਤੁਸੀਂ ਕਿਹਾ ਵੀ ਤੁਹਾਡੇ ਕੋਲ ਤੇ ਜਸ਼ਨਪ੍ਰੀਤ ਕੇ ਦੀਪ ਹੈ ਜਿਹੜਾ ਮੁੰਡਾ, ਉਹਦੇ ਥਰੂ ਤੁਹਾਡੇ ਕੋਲ ਆਈ ਹੈ ਜ਼ਮੀਨ। ਤੁਹਾਡੀ ਐਂਟਰੀ ਪਹਿਲਾਂ ਨਹੀਂ ਸੀ ਹੋਈ ਜਦੋਂ ਇਹਨਾਂ ਦਾ ਕੋਠੀ ਦਾ ਮਸਲਾ ਜਲਾਲਪੁਰ 'ਚ ਚੱਲਦਾ ਸੀ?
ਹਾਂਜੀ।
ਕਹਿੰਦੇ ਇਹ ਆ ਗਏ ਸੀ ਵਿੱਚ, ਕਹਿੰਦੇ ਸਮਝੌਤਾ ਕਰਾ ਦਿੰਦੇ ਆ ਤੁਹਾਡਾ।
ਨਹੀਂ ਜੀ ਨਹੀਂ, ਮੇਰੇ ਕੋਲ ਇਹੋ ਜਿਹਾ ਕੋਈ ਨਹੀਂ, ਕਿੱਲੇ ਵਾਲੀ ਜੀ ਉਹ ਕੋਈ ਗੱਲ ਹੀ ਨਹੀਂ ਹੈਗੀ, ਇਹ ਤਾਂ ਮਨਘੜਤ ਕਹਾਣੀਆਂ ਜੀ ਇਹਨਾਂ ਦੀਆਂ।
ਅੱਛਾ, ਨਾ ਕੋਈ ਕਿੱਲੇ ਵਾਲੀ ਗੱਲ ਹੈ, ਨਾ ਕੋਠੀ ਦੇ ਸਮਝੌਤੇ ਦੀ ਗੱਲ ਹੈ।
ਇਹ ਸਾਰਾ ਇਹਨਾਂ ਦੀ, ਮੇਰਾ ਕੋਈ ਕੋਠੀ ਨਾਲ ਕਿਆ ਸੰਬੰਧ ਹੈ ਜੀ ਇਹਨਾਂ ਦੀ ਨਾਲ?
ਹੂੰ
ਇਹ ਹੁਣ ਰੋਜ਼ ਸਟੇਟਮੈਂਟ ਬਦਲ ਰਹੇ ਆ ਜੀ। ਇਹ ਵੀ ਸਟੇਟਮੈਂਟ ਜਿਹੜੀ ਇਹਨਾਂ ਨੇ ਦਿੱਤੀ ਹੈ, ਇਹ ਵੀ ਅਸੀਂ ਪੁਲਿਸ ਦੇ ਅੱਗੇ ਅੱਗੇ ਜਾ ਕੇ ਪੇਸ਼ ਕਰਾਂਗੇ, ਮਾਨਯੋਗ ਅਦਾਲਤ ਅੱਗੇ ਪੇਸ਼ ਕਰਾਂਗੇ।
ਜੀ।
ਜਿਹੜੀ ਇਹਨਾਂ ਨੇ ਦਰਖਾਸਤਾਂ ਦਿੱਤੀਆਂ ਉਸ 'ਚ ਕੁਝ ਹੋਰ ਬੋਲ ਰਹੇ ਆ, ਔਨ ਰਿਕਾਰਡ ਆ ਕੇ ਕੁਝ ਹੋਰ ਬੋਲ ਰਹੇ ਆ ਜੀ ਇਹ।
ਠੀਕ ਹੈ ਜੀ। ਚਲੋ, ਤੁਸੀਂ ਆਪਣਾ ਪੱਖ ਸਾਂਝਾ ਕੀਤਾ ਜੀ, ਬਹੁਤ ਸ਼ੁਕਰੀਆ।